ਦੋਸਤੋ, ਅੱਜ ਤੁਹਾਨੂੰ ਇੱਕ ਪੁਰਾਣੀ ਜਿਹੀ ਗੱਲ ਸੁਣਾਉਣਾ ਹੈ। ਜਦੋਂ ਮੈਂ ਛੋਟਾ ਹੁੰਦਾ ਸੀਗਾ ਤੇ ਹੁਣ ਵਾਂਗੂ ਉਦੋਂ ਵੀ ਵੋਟਾਂ ਜਦੋਂ ਆਉਂਦੀਆਂ ਸੀ ਤਾਂ ਉਸ ਟਾਈਮ ਕਾਂਗਰਸ ਪਾਰਟੀ ਦਾ ਚੋਣ ਨਿਸ਼ਾਨ ਗਊ ਤੇ ਵੱਛਾ ਹੁੰਦਾ ਸੀ। ਤੇ ਹਲਕੇ ਪਟਿਆਲੇ ਤੋਂ ਕੈਪਟਨ ਅਮਰਿੰਦਰ ਸਿੰਘ ਉਦੋਂ ਖੜ੍ਹੇ ਸੀਗੇ MP ਦੀ ਸੀਟ ਵਾਸਤੇ। ਤੇ ਪਿੰਡਾਂ ਦੇ ਵਿੱਚ ਉਸ ਟਾਈਮ ਇੱਕ ਅੰਬੈਸਡਰ ਕਾਰ ਆਉਂਦੀ ਸੀ, ਉਹਦੇ 'ਤੇ ਇੱਕ ਝੰਡੀ ਲੱਗੀ ਹੁੰਦੀ ਸੀ ਤੇ ਅੱਗੇ ਸਪੀਕਰ ਬੱਧਾ ਹੁੰਦਾ ਸੀਗਾ। ਤੇ ਜਿਹੜੇ ਪੋਸਟਰ ਸੀ, ਉਹ ਇੱਕ ਬੰਦਾ ਤਾਕੀ ਕੋਲ ਬੈਠਾ ਹੁੰਦਾ ਸੀਗਾ, ਉਹ ਗਲੀਆਂ ਦੇ ਵਿੱਚ ਐਂ ਪੋਸਟਰ ਸਿੱਟਦੇ ਜਾਂਦੇ ਹੁੰਦੇ ਸੀਗੇ। ਤੇ ਜਿਹੜਾ ਸਪੀਕਰ 'ਤੇ ਬੰਦਾ ਬੈਠਾ ਹੁੰਦਾ ਸੀ ਮਾਈਕ ਲਾ ਕੇ, ਉਹ ਬੋਲਦਾ ਹੁੰਦਾ ਸੀਗਾ, "ਭੈਣੋ ਤੇ ਭਰਾਵੋ, ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਦੀਆਂ ਚੋਣਾਂ ਆ ਗਈਆਂ ਹਨ। ਹਲਕਾ ਪਟਿਆਲਾ ਤੋਂ ਤੁਹਾਡੇ ਆਪਣੇ ਹਰਮਨ ਪਿਆਰੇ ਨੇਤਾ ਕੈਪਟਨ ਅਮਰਿੰਦਰ ਸਿੰਘ ਜੀ ਇਲੈਕਸ਼ਨ ਲੜ ਰਹੇ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਗਊ ਤੇ ਵੱਛਾ ਹੈ। ਸੋ ਕੈਪਟਨ ਅਮਰਿੰਦਰ ਸਿੰਘ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਵੇਗੀ। ਇੱਕ ਇੱਕ ਮੋਹਰ ਲਾ ਕੇ ਉਹਨਾਂ ਨੂੰ ਕਾਮਯਾਬ ਕਰੋ।" ਤੇ ਦੋਸਤੋ, ਉਦੋਂ ਪਿੰਡ ਦੇ ਵਿੱਚ ਇੱਕ ਦੋ ਘੜੰਮ ਚੌਧਰੀ ਹੁੰਦੇ ਸੀਗੇ, ਇੱਕ ਅਕਾਲੀ ਦਲ ਦਾ ਹੁੰਦਾ ਸੀ ਤੇ ਇੱਕ ਕਾਂਗਰਸ ਦਾ ਹੁੰਦਾ ਸੀ, ਹੋਰ ਤਾਂ ਕੋਈ ਪਾਰਟੀ ਨਹੀਂ ਸੀ। ਤੇ ਬਸ ਉਹ ਇੱਕ ਜਿਹੜਾ ਮੋਹਰੀ ਹੁੰਦਾ ਸੀ, ਉਹਦੇ ਕਹੇ 'ਤੇ ਤਕਰੀਬਨ ਸਾਰਾ ਪਿੰਡ ਵੋਟ ਪਾ ਦਿੰਦਾ ਸੀ, ਜਾਂ ਅਕਾਲੀਆਂ ਨੂੰ ਜਾਂ ਕਾਂਗਰਸੀਆਂ ਨੂੰ। ਤੇ ਨਾ ਤਾਂ ਕੋਈ ਉਦੋਂ ਕੈਪਟਨ ਦਾ ਮਹਿਲ ਜਾਣਦਾ ਸੀ ਕਿੱਥੇ ਆ, ਸਿਰਫ ਉਹ ਘੜੰਮ ਚੌਧਰੀ ਨੂੰ ਪਤਾ ਹੁੰਦਾ ਸੀ, ਉਹਦਾ ਹੀ ਆਉਣ ਜਾਣ ਹੁੰਦਾ ਸੀ ਉਹਦੇ ਘਰੇ। ਬਾਕੀ ਲੋਕ ਸਾਰੇ ਉਹਦੇ ਪਿੱਛੇ ਲੱਗ ਕੇ ਵੋਟ ਪਾ ਦਿੰਦੇ ਸੀ। ਪਰ ਅੱਜ ਕੱਲ੍ਹ ਤਾਂ ਹਰੇਕ ਬੰਦਾ ਆਪਣੀ ਜੇਬ ਦੇ ਵਿੱਚ MLA ਵੀ ਪਾਈ ਫਿਰਦਾ ਤੇ MP ਵੀ ਪਾਈ ਫਿਰਦਾ ਤੇ ਮੰਤਰੀ ਵੀ ਪਾਈ ਫਿਰਦਾ। ਹਰੇਕ ਬੰਦਾ ਚੌਧਰੀ ਹੈ। ਉਦੋਂ ਸਿਰਫ ਇੱਕ ਦੋ ਬੰਦੇ ਹੁੰਦੇ ਸੀ ਮੇਨ, ਉਹਨਾਂ ਦੇ ਕਹੇ 'ਤੇ ਸਾਰਾ ਪਿੰਡ ਵੋਟਾਂ ਪਾ ਦਿੰਦਾ ਹੁੰਦਾ ਸੀਗਾ। ਤੇ ਕਿਉਂਕਿ ਉਦੋਂ ਨਾ ਤਾਂ ਕੋਈ ਫੋਨ ਸੀ, ਬੜੀ ਪੁਰਾਣੀ ਗੱਲ ਹੈ ਇਹ ਤਾਂ, ਜਦੋਂ ਕਾਂਗਰਸ ਦਾ ਚੋਣ ਨਿਸ਼ਾਨ ਗਊ ਤੇ ਵੱਛਾ ਹੁੰਦਾ ਸੀ। ਅਸੀਂ ਵੀ ਛੋਟੇ ਛੋਟੇ ਸੀਗੇ ਉਦੋਂ। ਤੇ ਪਿੰਡੋਂ ਬੱਸ ਲੈਣ ਲਈ ਵੀ ਉਦੋਂ 3-4 ਕਿਲੋਮੀਟਰ ਜਾਣਾ ਪੈਂਦਾ ਸੀ, ਤਾਂ ਉਹ ਬੰਦਾ ਕਿਤੇ ਬੱਸ ਫੜਨੀ, 3-4 ਕਿਲੋਮੀਟਰ ਜਾ ਕੇ ਫਿਰ ਪਟਿਆਲੇ ਆਉਣਾ, ਸਾਰਾ ਦਿਨ ਲਾ ਕੇ ਸ਼ਾਮ ਨੂੰ ਮੁੜ ਜਾਣਾ। ਜਿਹੜੇ ਘੜੰਮ ਚੌਧਰੀ ਹੁੰਦੇ ਸੀ, ਉਹਨਾਂ ਦੀ ਗੱਲ ਆ। ਬਾਕੀ ਲੋਕ ਆਪਣਾ ਕੰਮ ਕਰਦੇ ਸੀ, ਖੇਤੀਬਾੜੀ ਕਰਦੇ ਸੀ, ਸਾਰਾ ਕੁਛ ਹੀ, ਬੜੀ ਸ਼ਾਂਤੀ ਹੁੰਦੀ ਸੀ, ਪਿੰਡਾਂ ਦਾ ਮਾਹੌਲ ਬਹੁਤ ਸ਼ਾਂਤ ਸੀ। ਹਾਂਜੀ ਹਾਂ।